ਕੁਰਸੀ ਲੱਗ ਜਾਂਦੀ ਆ ਬਾਬੂ ਜਗਜੀਵਨ ਚੌਂਕ 'ਚ, ਤਾਂ ਸੀਐਮ ਉੱਥੇ ਨਹੀਂ ਪਹੁੰਚਦੇ, ਭਾਵੁਕ ਹੁੰਦੇ ਆ ਸ਼ੀਤਲ ਅੰਗੁਰਾਲ। ਉਹ ਕੀ ਸੀਗਾ? ਕੀ ਉਹ ਸਿਰਫ ਸਿਆਸੀ ਪੈਂਤਰਾ ਸੀ ਕੋਈ, ਜਾਂ ਫਿਰ ਅਸਲ ਵਿੱਚ ਉਹਨਾਂ ਨੂੰ ਕੋਈ ਡਰ ਹੈ ਜਾਂ ਕੋਈ ਖਤਰਾ ਹੈ?
ਜੇ ਉਹਨਾਂ ਦੇ ਵਿੱਚ ਸੱਚਾਈ ਹੈਗੀ ਹੈ ਤਾਂ ਬਿਲਕੁਲ ਉਸ ਦਾ ਸਰਕਾਰ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ।
ਦੇਖਿਆ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ ਚੈਲੰਜ ਹੋ ਰਿਹਾ, ਬੀਜੇਪੀ ਵੱਲੋਂ ਚੈਲੰਜ ਹੋ ਰਿਹਾ, ਪਰ ਕਾਂਗਰਸ ਪਾਰਟੀ ਬਹੁਤ ਜਿਹੜਾ ਸਾਇਲੈਂਟ ਤਰੀਕੇ ਨਾਲ ਪ੍ਰਚਾਰ ਕਰ ਰਹੀ ਹੈ।
ਜਿਹੜੇ ਸਪੋਰਟਰਸ ਹੈਗੇ ਆ ਜਲੰਧਰ ਵੈਸਟ ਹਲਕੇ ਦੇ, ਉਹਨਾਂ ਨੇ ਇਹ ਗੱਲ ਜ਼ਰੂਰ ਆਖੀ ਹੈਗੀ ਹੈ ਕਿ ਦੇਖੋ, ਸਾਨੂੰ ਤੁਸੀਂ ਅੱਗੇ ਨਾ ਕਰੋ। ਜਦੋਂ ਤੁਸੀਂ ਸਾਨੂੰ ਫੋਨ ਕਰ ਲੈਂਦੇ ਹੋ, ਸ਼ਾਇਦ ਸਾਡੇ ਫੋਨ ਟੈਪ ਹੈਗੇ ਆ, ਸਾਨੂੰ ਨਾਲ ਦੀ ਨਾਲ ਟੈਲੀਫੋਨ ਆ ਜਾਂਦਾ। ਜਦੋਂ ਤੁਸੀਂ ਸਾਡੇ ਘਰੇ ਚਾਹ ਪੀਣ ਆ ਜਾਂਦੇ ਹੋ, ਸ਼ਾਮ ਨੂੰ SHO level ਤੋਂ ਲੈ ਕੇ IG level ਤੱਕ ਦੇ ਅਫਸਰ ਘਰੇ ਸੁਨੇਹਾ ਪਹੁੰਚਾ ਦਿੰਦੇ ਆ। ਸਿਆਸੀ ਪਾਰਟੀਆਂ ਦਾ ਦੋਸ਼ ਲਾਉਣਾ ਤਾਂ ਅੱਜ ਕੱਲ੍ਹ ਇੱਕ ਜ਼ਿੰਮੇਵਾਰੀ ਬਣ ਗਈ ਹੈ, ਮੈਂ ਤਾਂ ਇਹ ਸਮਝਦਾ। ਔਰ ਖਾਸ ਕਰਕੇ ਅਕਾਲੀ ਦਲ ਮੁੱਦਾਹੀਨ ਹੋ ਚੁੱਕੀ ਹੈ। ਮੁੱਦਾ ਹੀ ਸਿਰਫ ਇਹਨਾਂ ਗੱਲਾਂ ਦਾ ਰਹਿ ਗਿਆ ਹੈਗਾ ਕਿ ਜੀ ਕਾਂਗਰਸ ਪਾਰਟੀ ਉਹ ਨਹੀਂ ਕਰ ਰਹੀ। ਇਹੀ ਗੱਲਾਂ ਕਰਕੇ ਪਾਰਲੀਮੈਂਟ ਦੀਆਂ ਇਲੈਕਸ਼ਨ ਲੜੀ ਆਮ ਆਦਮੀ ਪਾਰਟੀ ਨੇ, ਕਾਂਗਰਸ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ, ਔਰ ਲੋਕਾਂ ਨੇ ਆਪਣਾ ਫਤਵਾ ਦੇ ਦਿੱਤਾ।
On Air.
Jalandhar West ਦੀ ਜਿਹੜੀ ਚੋਣ ਚੱਲ ਰਹੀ ਹੈ, ਉਸ ਨੂੰ ਲੈ ਕੇ ਪਾਰਟੀਆਂ ਪੱਬਾਂ ਭਾਰ ਹੋਈਆਂ ਹੋਈਆਂ ਨੇ ਤੇ ਸਾਰੀਆਂ ਪਾਰਟੀਆਂ ਚੋਣ ਪ੍ਰਚਾਰ ਦਰਮਿਆਨ ਜੁਟੀਆਂ ਹੋਈਆਂ ਨੇ। ਕਾਂਗਰਸ ਪਾਰਟੀ ਵੀ ਵੱਖਰੇ ਤਰੀਕੇ ਨਾਲ ਆਪਣਾ ਚੋਣ ਪ੍ਰਚਾਰ ਕਰ ਰਹੀ ਹੈ ਤੇ ਲੋਕਾਂ ਨੂੰ ਜਾਂ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਇਸ ਸੰਬੰਧੀ ਗੱਲਬਾਤ ਕਰਦੇ ਹਾਂ ਕਾਂਗਰਸ ਪਾਰਟੀ ਦੇ ਜਿਹੜੇ ਜਨਰਲ ਸੈਕਟਰੀ ਨੇ ਉਹਨਾਂ ਨਾਲ, ਸੰਦੀਪ ਸੰਧੂ, ਕੈਪਟਨ ਸੰਦੀਪ ਸੰਧੂ, ਤੇ ਜਾਣਦੇ ਹਾਂ ਕਿ ਕਾਂਗਰਸ ਪਾਰਟੀ ਨੂੰ ਕਿੰਨਾ ਕੁ ਹੁੰਗਾਰਾ ਲੋਕਾਂ ਦਾ ਮਿਲ ਰਿਹਾ ਤੇ ਪ੍ਰਚਾਰ ਕਿੱਦਾਂ ਦਾ ਹੋ ਰਿਹਾ। ਸੰਧੂ ਸਾਹਿਬ, ਚੋਣ ਪ੍ਰਚਾਰ ਜਿਹੜੇ ਆ ਆਮ ਆਦਮੀ ਪਾਰਟੀ ਵੱਲੋਂ ਪੂਰੇ ਸਿਖਰਾਂ ਤੇ ਕੀਤਾ ਜਾ ਰਿਹਾ, ਬੀਜੇਪੀ ਵੱਲੋਂ ਪੂਰੇ ਸਿਖਰਾਂ ਤੇ ਕੀਤਾ ਜਾ ਰਿਹਾ, ਤਾਂ ਕਾਂਗਰਸ ਪਾਰਟੀ ਵੱਲੋਂ ਕਿਸ ਪੱਧਰ ਤੇ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਤੇ ਕਿੱਦਾਂ ਦਾ ਹੁੰਗਾਰਾ ਜਿਹੜਾ ਲੋਕਾਂ ਦਾ ਮਿਲ ਰਿਹਾ?
ਦੇਖੋ, ਕਾਂਗਰਸ ਦੇ ਸੀਨੀਅਰ ਲੀਡਰਸ਼ਿਪ ਤੋਂ ਲੈ ਕੇ ਕਾਂਗਰਸ ਦਾ ਜਿਹੜਾ ਵਰਕਰ ਹੈ, ਉਹ ਪੂਰਾ ਪੱਬਾਂ ਭਾਰ ਹੋਇਆ ਵਿਆ। ਸਾਡੇ ਪਾਰਲੀਮੈਂਟ ਦੇ ਜਿਹੜੇ ਨਤੀਜੇ ਹੈਗੇ ਆ, ਬੜੇ ਅੱਛੇ ਆਏ ਹੈ। ਕਾਂਗਰਸ ਪਾਰਟੀ ਨੇ 7 ਸੀਟਾਂ 'ਤੇ ਜਿੱਤ ਪ੍ਰਾਪਤ ਕੀਤੀ ਹੈ। ਔਰ ਜੇ ਆਪਾਂ ਯਾਦ ਕਰੀਏ ਤਾਂ ਜਲੰਧਰ ਪਾਰਲੀਮੈਂਟ ਹਲਕੇ ਤੋਂ ਸਾਡੇ ਫਾਰਮਰ ਸੀਐਮ ਸਰਦਾਰ ਚਰਨਜੀਤ ਸਿੰਘ ਚੰਨੀ ਤਕਰੀਬਨ 1.75 ਲੱਖ ਵੋਟਾਂ ਨਾਲ ਉਹਨਾਂ ਦੀ ਜਿੱਤ ਹੋਈ ਹੈਗੀ ਹੈ। ਔਰ ਪਾਰਲੀਮੈਂਟ ਖਤਮ ਹੁੰਦਿਆਂ ਹੁੰਦਿਆਂ ਹੀ ਇਹ ਜਲੰਧਰ ਦੀ ਬਾਈ ਇਲੈਕਸ਼ਨ ਆ ਗਈ ਹੈਗੀ ਹੈ, ਜਲੰਧਰ ਵੈਸਟ ਦੀ।
ਸਿਰ ਦੀ ਬਾਜੀ ਜਿਹਨੂੰ ਕਹਿੰਦੇ ਨੇ, ਸਿਰ ਧੜ ਦੀ ਬਾਜੀ ਵਾਲੀ ਮਿਹਨਤ ਦਾ ਜਿਹੜਾ ਸੋਚ ਹੈਗੀ ਹੈ, ਉਹ ਲੀਡਰਸ਼ਿਪ ਨੇ ਵੀ ਔਰ ਕਾਂਗਰਸ ਦੇ ਵਰਕਰਸ ਨੇ ਵੀ ਬਣਾ ਰੱਖੀ ਹੈਗੀ ਹੈ। ਦਿਨ ਰਾਤ ਮਿਹਨਤ ਕਰ ਰਹੇ ਹੈਗੇ।
ਜਿਵੇਂ ਚੰਨੀ ਸਾਹਿਬ ਨੂੰ ਵੱਡਾ ਇੱਥੇ ਹੁੰਗਾਰਾ ਮਿਲਿਆ, ਵੱਡਾ ਸਾਥ ਲੋਕਾਂ ਦਾ ਮਿਲਿਆ ਤੇ ਫਤਵਾ ਉਹਨਾਂ ਨੂੰ ਦਿੱਤਾ ਗਿਆ, ਕੀ ਲੱਗਦਾ ਉਹ ਪ੍ਰਭਾਵ ਕਿਤੇ ਨਾ ਕਿਤੇ ਜਲੰਧਰ ਵੈਸਟ 'ਚ ਵੀ ਦੇਖਣ ਨੂੰ ਮਿਲੇਗਾ?
ਜੀ ਬਿਲਕੁਲ ਦੇਖਣ ਨੂੰ ਮਿਲੂਗਾ। ਹਾਲਾਂਕਿ ਜਦੋਂ ਬਾਈ ਇਲੈਕਸ਼ਨ ਆ ਜਾਂਦੀ ਹੈ, ਜਿਹੜੀ ਸਰਕਾਰ ਹੈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਸ ਤਰੀਕੇ ਨਾਲ ਇੱਕ ਡਰ ਦਾ ਮਾਹੌਲ ਬਣਾ ਰਹੀ ਹੈਗੀ ਆ, ਬੜੀਆਂ ਆਡੀਓ ਵਾਇਰਲ ਹੋ ਰਹੀਆਂ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਸਿੱਧੇ ਤੌਰ ਤੇ ਕਾਂਗਰਸ ਦੇ ਵਰਕਰਾਂ ਨੂੰ ਡਰਾ ਧਮਕਾ ਰਹੇ ਹੈ। ਸੋ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ, ਲੀਡਰ ਔਰ ਸਰਕਾਰ ਹੈ, ਉਹ ਮਹਿਸੂਸ ਕਰ ਰਹੀ ਹੈਗੀ ਹੈ ਕਿ ਉਹਨਾਂ ਦੇ ਜਿਹੜੇ ਹਾਲਾਤ ਹੈਗੇ ਆ ਉਹ ਅੱਛੇ ਨਹੀਂ ਹੈਗੇ, ਚੋਣ ਜਿਹੜੇ ਹੈਗੀ ਆ ਉਹ ਹਾਰ ਰਹੇ ਹੈਗੇ ਨੇ, ਇਸ ਕਰਕੇ ਹੱਥਕੰਡੇ ਜਿਹੜੇ ਹੈਗੇ ਆ ਅਪਣਾ ਰਹੇ ਨੇ।
ਸੰਧੂ ਸਾਹਿਬ, ਤੁਹਾਡਾ ਪੁਰਾਣਾ ਵੱਡਾ ਸਫ਼ਰ ਆ ਜਿਹੜਾ ਸਿਆਸਤ ਵਿੱਚ, ਜਿਹੜੀ ਹੁਣ ਬੀਤੇ ਦਿਨੀ ਦੇਖਿਆ ਗਿਆ ਕਿ ਚੈਲੰਜ ਇੱਕ ਦੂਜੇ ਨੂੰ ਕੀਤਾ ਗਿਆ ਕਿ ਸ਼ੀਤਲ ਅੰਗੁਰਾਲ ਨੂੰ ਚੈਲੰਜ ਹੋਇਆ ਸੀ ਅਤੇ ਪਹਿਲਾਂ ਸ਼ੀਤਲ ਅੰਗੁਰਾਲ ਨੇ ਸੀਐਮ ਨੂੰ ਚੈਲੰਜ ਕੀਤਾ ਸੀ, ਉਹਨੂੰ ਕਿਵੇਂ ਦੇਖਦੇ ਹੋ? ਤਾਂ ਉਸ ਤੋਂ ਬਾਅਦ ਜਦੋਂ ਕੁਰਸੀ ਲੱਗ ਜਾਂਦੀ ਆ ਬਾਬੂ ਜਗਜੀਵਨ ਚੌਂਕ 'ਚ, ਤਾਂ ਸੀਐਮ ਉੱਥੇ ਨਹੀਂ ਪਹੁੰਚਦੇ ਤੇ ਉੱਥੇ ਜਿਹੜਾ ਭਾਵੁਕ ਹੁੰਦੇ ਆ ਸ਼ੀਤਲ ਅੰਗੁਰਾਲ, ਉਹ ਕੀ ਸੀਗਾ? ਕੀ ਉਹ ਸਿਰਫ ਸਿਆਸੀ ਪੈਂਤਰਾ ਸੀ ਕੋਈ, ਜਾਂ ਫਿਰ ਅਸਲ ਵਿੱਚ ਉਹਨਾਂ ਨੂੰ ਕੋਈ ਡਰ ਹੈ ਜਾਂ ਕੋਈ ਖਤਰਾ ਹੈ?
ਦੇਖੋ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਜਿਸ ਤੇ ਲੀਡ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰ ਰਹੇ ਹੈਗੇ ਨੇ, ਜਦੋਂ ਇਹ ਸਰਕਾਰ ਹੋਂਦ 'ਚ ਆਈ, ਇੱਕ ਇੱਕ ਸੋਚ ਨਾਲ ਆਈ ਸੀ ਕਿ ਅਸੀਂ ਬਦਲਾਵ ਕਰਾਂਗੇ, ਅਸੀਂ ਉਹ ਚੀਜ਼ਾਂ ਨਹੀਂ ਕਰਾਂਗੇ ਜੋ ਇੱਥੇ ਪਿਛਲੀਆਂ ਪਾਰਟੀਆਂ ਨੇ ਜਾਂ ਪਿਛਲੀ ਸਰਕਾਰਾਂ ਨੇ ਕੀਤੀ ਹੈ। ਔਰ ਇਸ ਕਿਸਮ ਦਾ ਜੇ ਤੁਹਾਨੂੰ ਯਾਦ ਹੋਵੇ, ਲੁਧਿਆਣੇ ਇੱਕ ਮੁੱਖ ਮੰਤਰੀ ਸਾਹਿਬ ਵੱਲੋਂ ਵੀ ਚੈਲੰਜ ਹੋਇਆ ਸੀ, ਜਿਸ 'ਚ ਉਹਨਾਂ ਨੇ ਬਾਕੀ ਪਾਰਟੀਆਂ ਦੇ ਲੀਡਰਸ ਨੂੰ ਕਿਹਾ ਸੀ ਔਰ ਉਹਨਾਂ ਨੇ ਹਮੇਸ਼ਾ ਇਹ ਗੱਲ ਕਹੀ ਹੈ ਕਿ ਮੈਂ ਹਰ ਗੱਲ ਲਈ ਜਵਾਬਦੇਹ ਹਾਂ, ਮੈਂ ਕਿਸੇ ਗੱਲ ਤੋਂ ਪਿੱਛੇ ਹਟਣ ਵਾਲਾ ਨਹੀਂ। ਇੱਥੋਂ ਤੱਕ ਵੀ ਜਦੋਂ ਸ਼ੀਤਲ ਅੰਗੁਰਾਲ ਨੇ ਆਹ ਗੱਲਾਂ ਆਖੀਆਂ ਤਾਂ ਮੁੱਖ ਮੰਤਰੀ ਸਾਹਿਬ ਦਾ ਅਗਲੇ ਦਿਨ ਇੱਕ ਜਨ ਸਭਾ ਦੇ ਵਿੱਚ ਬਿਆਨ ਸੀ ਵੀ ਤੁਸੀਂ 5 ਅਪ੍ਰੈਲ ਨੂੰ ਕਿਉਂ ਉਡੀਕ ਰਹੇ ਹੋ, ਤੁਸੀਂ ਪਹਿਲਾਂ ਹੀ ਜੋ ਕੁਝ ਜਨਤਕ ਕਰਨਾ ਹੈਗਾ ਕਰੋ। ਜਿਹੜਾ ਹੁਣ ਸ਼ੀਤਲ ਅੰਗੁਰਾਲ ਹੈਗੀ ਹੈ, ਉਹਨਾਂ ਨੇ 4 ਤਰੀਕ ਨੂੰ ਉਹ ਮਾਹੌਲ ਬਣਾ ਕੇ ਉੱਥੇ ਗੱਲ ਕੀਤੀ। ਉਹ ਮਾਹੌਲ ਇਸ ਤਰੀਕੇ ਨਾਲ ਬਣਿਆ ਕਿਉਂਕਿ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਦੇ MLA ਰਹੇ ਹੈ। ਸ਼ੀਤਲ ਅੰਗੁਰਾਲ ਜਦੋਂ ਲੋਟਸ ਕੀ ਆਪਰੇਸ਼ਨ ਲੋਟਸ ਦੀ ਗੱਲ ਹੋਈ ਸੀ, ਉਦੋਂ ਆਮ ਆਦਮੀ ਪਾਰਟੀ ਵੱਲੋਂ ਇਹਨਾਂ ਨੇ ਦੋਸ਼ ਲਾਏ ਸੀ ਕਿ ਬੀਜੇਪੀ ਤੇ, ਔਰ ਉਹਨਾਂ ਨੇ ਇਹ ਵੀ ਦੇਖਿਆ ਸੀ ਕਿ ਮੁੱਖ ਮੰਤਰੀ ਸਾਹਿਬ ਲੁਧਿਆਣੇ ਵਿੱਚ ਕਿਸ ਤਰੀਕੇ ਨਾਲ ਉਹ ਬੈਠਕ ਉਹਨਾਂ ਨੇ ਕੀਤੀ ਸੀ, ਜਿਸ 'ਚ ਉਹਨਾਂ ਨੇ ਬਾਕੀ ਪਾਰਟੀਆਂ ਦੇ ਲੀਡਰਾਂ ਨੂੰ ਬੁਲਾ ਕੇ ਆਈਂ ਚੈਲੰਜ ਕੀਤਾ ਸੀ। ਸੋ ਕਿਤੇ ਨਾ ਕਿਤੇ ਉਹ ਤਜਰਬਾ, ਉਹ ਸੋਚ ਉੱਥੋਂ ਦੇ ਨਾਲ ਜੁੜੀ ਹੋਈ ਹੈਗੀ ਹੈ। ਦੇਖਣ ਵਾਲੀ ਗੱਲ ਇਹ ਹੈਗੀ ਹੈ ਕਿ ਜਿਹੜੀਆਂ ਗੱਲਾਂ ਸ਼ੀਤਲ ਅੰਗੁਰਾਲ ਨੇ ਕੀਤੀਆਂ ਹੈਗੀਆਂ, ਜੇ ਉਹਨਾਂ ਦੇ ਵਿੱਚ ਸੱਚਾਈ ਹੈਗੀ ਹੈ ਤਾਂ ਬਿਲਕੁਲ ਉਸ ਦਾ ਸਰਕਾਰ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ।
ਜਿੱਥੇ ਇੱਕ ਪਾਸੇ ਦੇਖਿਆ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ ਚੈਲੰਜ ਹੋ ਰਿਹਾ, ਬੀਜੇਪੀ ਵੱਲੋਂ ਚੈਲੰਜ ਹੋ ਰਿਹਾ, ਪਰ ਕਾਂਗਰਸ ਪਾਰਟੀ ਬਹੁਤ ਜਿਹੜਾ ਸਾਇਲੈਂਟ ਤਰੀਕੇ ਨਾਲ ਪ੍ਰਚਾਰ ਕਰ ਰਹੀ ਆ। ਆਖਿਰਕਾਰ ਕਾਰਨ ਕੀ ਹੈ ਇਸ ਦਾ? ਕੀ ਜਿਹੜਾ ਲੋਕਾਂ ਦਾ ਤੁਹਾਨੂੰ ਕੋਈ ਮੈਸੇਜ ਆ ਗਿਆ ਜਾਂ ਲੋਕਾਂ ਦਾ ਤੁਸੀਂ ਜਿਹੜੀ ਲੋਕਾਂ ਦੀ ਨਬਜ਼ ਪੜ੍ਹ ਲਈ ਹੈ ਕਿ ਇਸ ਤਰੀਕੇ ਨਾਲ ਹੀ ਅਸੀਂ ਜਿੱਤ ਪ੍ਰਾਪਤ ਕਰਾਂਗੇ?
ਦੇਖੋ, ਡਰ ਦਾ ਬਹੁਤ ਵੱਡਾ ਮਾਹੌਲ ਬਣ ਚੁੱਕਿਆ ਹੈਗਾ ਇਸ ਹਲਕੇ ਵਿੱਚ। ਕਾਂਗਰਸ ਪਾਰਟੀ ਨੇ ਲਿਖਤੀ ਰੂਪ ਵਿੱਚ ਸ਼ਿਕਾਇਤ ਕੀਤੀ ਹੈ ਇਲੈਕਸ਼ਨ ਕਮਿਸ਼ਨ ਨੂੰ। ਇੱਕ ਨਾਮਵਰੀ ਗੈਂਗਸਟਰ ਹੈਗਾ ਜਿਹੜਾ ਕਿ ਤੜੀ ਆਪਣਾ ਉਮਰ ਕੈਦ ਕੱਟ ਰਿਹਾ ਸੀ, ਉਹਨਾਂ ਨੂੰ ਪਰੋਲ ਦਿਵਾ ਕੇ ਜਲੰਧਰ ਵੈਸਟ ਵਿੱਚ ਇਲੈਕਸ਼ਨ ਦੌਰਾਨ ਲੈ ਕੇ ਆਂਦਾ ਰਿਹਾ ਹੈਗਾ। ਸੋ ਇੱਕ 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 ਖੌਫ ਪੈਦਾ ਕੀਤਾ ਜਾ ਰਿਹਾ। ਔਰ ਬਿਲਕੁਲ ਤੁਹਾਡੀ ਗੱਲ ਠੀਕ ਹੈ, ਬੜੇ ਫੈਕਟ ਜਿਹੜੇ ਸਾਡੇ ਵਰਕਰਸ ਔਰ ਸਾਡੇ ਜਿਹੜੇ ਵੋਟਰਸ ਔਰ ਜਿਹੜੇ ਸਪੋਰਟਰਸ ਹੈਗੇ ਆ ਜਲੰਧਰ ਵੈਸਟ ਹਲਕੇ ਦੇ, ਉਹਨਾਂ ਨੇ ਇਹ ਗੱਲ ਜ਼ਰੂਰ ਆਖੀ ਹੈਗੀ ਹੈ ਕਿ ਦੇਖੋ, ਸਾਨੂੰ ਤੁਸੀਂ ਅੱਗੇ ਨਾ ਕਰੋ। ਜਦੋਂ ਤੁਸੀਂ ਸਾਨੂੰ ਫੋਨ ਕਰ ਲੈਂਦੇ ਹੋ, ਸ਼ਾਇਦ ਸਾਡੇ ਫੋਨ ਟੈਪ ਹੈਗੇ ਆ, ਸਾਨੂੰ ਨਾਲ ਦੀ ਨਾਲ ਟੈਲੀਫੋਨ ਆ ਜਾਂਦਾ। ਜਦੋਂ ਤੁਸੀਂ ਸਾਡੇ ਘਰੇ ਚਾਹ ਪੀਣ ਆ ਜਾਂਦੇ ਹੋ, ਸ਼ਾਮ ਨੂੰ SHO level ਤੋਂ ਲੈ ਕੇ IG level ਤੱਕ ਦੇ ਅਫਸਰ ਘਰੇ ਸੁਨੇਹਾ ਪਹੁੰਚਾ ਦਿੰਦੇ ਆ, ਕੇਸਾਂ ਵਿੱਚ ਫਸਾਉਣ ਦੀ ਗੱਲ ਕਹਿ ਦਿੰਦੇ ਹੈਗੇ ਆ। ਸੋ ਕਾਂਗਰਸ ਪਾਰਟੀ ਨੇ ਔਰ ਜਿਹੜੇ ਸਾਡੇ ਲੀਡਰ ਸਾਹਿਬਾਨ ਹੈਗੇ ਆ, ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਡੇ CLP leader Sardar Pratap Singh Bajwa ਔਰ ਸਾਡੇ ਜਲੰਧਰ ਤੋਂ ਪਾਰਲੀਮੈਂਟ ਜਿਹੜੇ ਹੁਣ ਰਿਪਰੈਜ਼ੈਂਟ ਕਰਦੇ ਚੰਨੀ ਸਾਹਿਬ, ਇਹਨਾਂ ਨੇ ਇੱਕ ਤਰੀਕਾ ਇਹ ਅਪਣਾ ਲਿਆ ਕਿ ਆਪਾਂ ਜਿਹੜੀ ਆਪਣੀ ਕੈਂਪੇਨ ਹੈਗੀ ਹੈ, ਕਿਉਂ ਨਾ ਕਿਉਂ ਘਰ ਤੋਂ ਘਰ ਬਾਹਰ ਜਾ ਕੇ ਦਰਵਾਜ਼ਾ ਖੜਕਾ ਕੇ ਬੇਨਤੀ ਕਰਕੇ, ਪੂਰੇ ਮਹੱਲੇ ਦੇ ਮਹੱਲੇ ਨੂੰ ਹੀ ਬੇਨਤੀ ਕਰਕੇ ਵੋਟ ਪਾਉਣ ਦੀ ਗੱਲ ਕਰੀਏ, ਤਾਂ ਕਿ ਕਿਸੇ ਵੀ ਆਮ ਸਧਾਰਨ ਵਰਕਰ ਤੇ ਸਪੋਰਟਰ ਤੇ ਕੋਈ ਝੂਠਾ ਕੇਸ, ਕੋਈ ਧਮਕੀ, ਕੋਈ ਇਸ ਕਿਸਮ ਦੀ ਗੱਲ ਨਾ ਹੋਵੇ।
ਸੰਧੂ ਸਾਹਿਬ, ਦੇਖਿਆ ਜਾਵੇ ਕਿ ਕਾਂਗਰਸ ਪਾਰਟੀ ਦੇ ਦੋਸ਼ ਲੱਗ ਰਿਹਾ ਹੈ ਕਿ ਆਮ ਆਦਮੀ ਪਾਰਟੀ ਨਾਲ ਰਲ ਕੇ ਚੱਲ ਰਿਹਾ, ਕਿਉਂਕਿ ਆਪੋਜੀਸ਼ਨ ਹੁੰਦਿਆਂ ਹੋਇਆਂ ਵੀ ਕੋਈ ਵੱਡਾ ਮੁੱਦਾ ਜਿਹੜਾ ਉਹ ਨਹੀਂ ਕਾਂਗਰਸ ਚੁੱਕ ਰਹੀ। ਜਿੱਥੇ ਦੇਖਿਆ ਜਾ ਰਿਹਾ ਕਿ ਨਸ਼ੇ ਨਾਲ ਨੌਜਵਾਨੀ ਜਿਹੜੀ ਆ ਨਸ਼ੇ ਦੀ ਭੇਂਟ ਚੜ੍ਹ ਰਹੀ ਆ, ਮੌਤਾਂ ਹੋ ਰਹੀਆਂ ਨੇ, ਤੇ ਉੱਥੇ ਜੇਕਰ ਦੇਖਿਆ ਜਾਵੇ ਬੇਰੁਜ਼ਗਾਰੀ ਵੱਧ ਰਹੀ ਹੈ ਦਿਨੋਂ ਦਿਨ। ਇਸ ਨੂੰ ਲੈ ਕੇ ਅਕਾਲੀ ਤੁਹਾਡੇ ਤੇ ਜਿਹੜੇ ਆ ਦੋਸ਼ ਲਗਾ ਰਹੇ ਆ ਕਿ ਰਲ ਕੇ ਚੱਲ ਰਹੀ ਆ, ਆਪੋਜੀਸ਼ਨ ਵਾਲਾ ਰੋਲ ਅਦਾ ਕਾਂਗਰਸ ਪਾਰਟੀ ਨਹੀਂ ਕਰ ਪਾ ਰਹੀ। ਕੀ ਕਾਰਨ ਲੱਗ ਰਿਹਾ ਇਸ ਦਾ?
ਕੋਈ ਸਿਆਸੀ ਪਾਰਟੀਆਂ ਦਾ ਦੋਸ਼ ਲਾਉਣਾ ਤਾਂ ਅੱਜ ਕੱਲ੍ਹ ਇੱਕ ਜ਼ਿੰਮੇਵਾਰੀ ਬਣ ਗਈ ਹੈ, ਮੈਂ ਤਾਂ ਇਹ ਸਮਝਦਾ।
ਔਰ ਖਾਸ ਕਰਕੇ ਅਕਾਲੀ ਦਲ ਮੁੱਦਾਹੀਨ ਹੋ ਚੁੱਕੀ ਹੈ। ਮੁੱਦਾ ਹੀ ਸਿਰਫ ਇਹਨਾਂ ਗੱਲਾਂ ਦਾ ਰਹਿ ਗਿਆ ਹੈਗਾ ਕਿ ਜੀ ਕਾਂਗਰਸ ਪਾਰਟੀ ਉਹ ਨਹੀਂ ਕਰ ਰਹੀ। ਇਹੀ ਗੱਲਾਂ ਕਰਕੇ ਪਾਰਲੀਮੈਂਟ ਦੀਆਂ ਇਲੈਕਸ਼ਨ ਲੜੀ ਆਮ ਆਦਮੀ ਪਾਰਟੀ ਨੇ, ਕਾਂਗਰਸ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ, ਔਰ ਲੋਕਾਂ ਨੇ ਆਪਣਾ ਫਤਵਾ ਦੇ ਦਿੱਤਾ। ਲੋਕਾਂ ਨੇ ਬੜੀ ਜਿਹਨੂੰ ਕਹਿ ਲਓ ਕਲੈਰਿਟੀ ਨਾਲ ਕਾਂਗਰਸ ਪਾਰਟੀ ਨੂੰ 7 ਸੀਟਾਂ ਜਿਤਾ ਕੇ ਇਹ ਦਿਖਾ ਦਿੱਤਾ ਗਿਆ ਕਿ ਆਮ ਲੋਕ ਹੈ ਜਿਹੜੇ ਉਹ ਮਹਿਸੂਸ ਕਰ ਰਹੇ ਆ ਕਿ 22 ਦੇ ਵਿੱਚ ਉਹਨਾਂ ਤੋਂ ਗਲਤੀ ਹੋ ਗਈ ਔਰ ਉਸ ਨੂੰ ਕਿਤੇ ਨਾ ਕਿਤੇ ਸੁਧਾਰਨਾ ਚਾਹੁੰਦੀ ਹੈ। ਬਸ਼ਰਤੇ ਕਾਂਗਰਸ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਇਸੇ ਤਰੀਕੇ ਨਾਲ ਇੱਕ ਦੂਜੇ ਨਾਲ ਜੁੜ ਕੇ ਇਸੇ ਤਰੀਕੇ ਨਾਲ ਮਿਹਨਤ ਕਰਦੀ ਰਹੇ ਤਾਂ ਕਿ 27 ਦੇ ਵਿੱਚ ਇਹ ਜਿਹੜਾ ਪਾਰਲੀਮੈਂਟ ਵਾਲਾ ਫਤਵਾ ਇਹ ਵਿਧਾਨ ਸਭਾ ਵਾਲੇ ਫਤਵੇ ਵਿੱਚ ਵੀ ਬਦਲ ਜਾਵੇ ਔਰ ਕਾਂਗਰਸ ਪਾਰਟੀ ਦੀ ਸਰਕਾਰ ਬਣੇ।
ਤਾਂ ਲਾਸਟ ਸਵਾਲ ਹੈ ਜੀ, ਜਿਹੜਾ 22 ਵਿੱਚ ਜਲੰਧਰ ਵੈਸਟ ਕਾਂਗਰਸ ਪਾਰਟੀ ਖੋ ਬੈਠੀ ਸੀ, ਕੀ ਲੱਗਦਾ ਹੈ ਕਿ ਇਸ ਵਾਰ ਉਹ ਜਿਹੜੀ ਬਾਈ ਇਲੈਕਸ਼ਨ 'ਚ ਜਿੱਤ ਪ੍ਰਾਪਤ ਕਰ ਪਾਈ?
ਦੇਖੋ, ਸਾਡੀ ਜਿਹੜੀ ਬੀਬੀ ਹੈਗੀ ਆ, ਬੀਬੀ ਸੁਰਿੰਦਰ ਕੌਰ, 5 ਵਾਰ ਲਗਾਤਾਰ ਕਾਉਂਸਲਰ ਦੀ ਇਲੈਕਸ਼ਨ ਜਿੱਤੇ ਹੈ, ਬੇਦਾਗ ਹੈ, ਲੇਡੀ ਹੈ, ਵਿਡੋ ਲੇਡੀ ਹੈ। ਜਲੰਧਰ ਵੈਸਟ ਦੀ ਕੀ ਹਾਲਾਤ ਹੈ ਉਸ ਤੋਂ ਭਲੀ ਭਾਂਤੀ ਜਾਣੂ ਹੈ। ਇੱਕ ਵਾਰੀ ਇਲੈਕਸ਼ਨ ਜਿੱਤਣੀ ਬੜੀ ਵੱਡੀ ਗੱਲ ਹੁੰਦੀ ਹੈ, ਲਗਾਤਾਰ ਕਾਉਂਸਲਰ ਦੀ ਇਲੈਕਸ਼ਨ 5 ਵਾਰੀ ਜਿੱਤਣੀ ਬੜੀ ਵੱਡੀ ਗੱਲ ਹੈ। ਮਿਹਨਤ ਤੇ ਜਿਹਨੂੰ ਕਹਿ ਲਓ ਵੀ ਓਨੈਸਟੀ ਨਾਲ ਕੰਮ ਕਰਨਾ ਉਹਨਾਂ ਦਾ ਤਰੀਕਾ ਹੈਗਾ। ਸੋ ਕੈਂਡੀਡੇਟ ਦੇ ਰੂਪ ਵਿੱਚ ਜਿਹਨੂੰ ਕਹਿ ਲਓ ਸ਼ੁੱਧ ਕਾਂਗਰਸੀ ਲੀਡਰ ਹੈਗੇ ਆ। ਜਿਹੜੇ ਬਾਕੀ ਪਾਰਟੀਆਂ ਦੇ ਹੈਗੇ ਆ, ਦੇਖੋ ਸ਼ੀਤਲ ਜੀ ਨੇ ਭਾਜਪਾ ਦੇ ਵਿੱਚ ਸੀ ਇਲੈਕਸ਼ਨ ਤੋਂ ਪਹਿਲਾਂ, 22 ਦੇ ਇਲੈਕਸ਼ਨਾਂ 'ਚ ਆਮ ਆਦਮੀ ਪਾਰਟੀ 'ਚ ਆ ਗਏ, MLA ਬਣ ਗਏ, ਫਿਰ ਭਾਜਪਾ 'ਚ ਫੇਰ ਚਲੇ ਗਏ, ਅੱਜ ਉਹ ਭਾਜਪਾ ਤੋਂ ਟਿਕਟ ਮੰਗ ਆਪਣਾ ਚੋਣ ਲੜ ਰਹੇ ਨੇ। ਭਗਤ ਸਾਹਿਬ ਪਹਿਲਾਂ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਸੀ, ਆਹ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਛੱਡਤੀ ਆ, ਆਮ ਆਦਮੀ। ਸੋ ਜਿਹੜੇ ਇਹ ਦਲ ਬਦਲੂ ਲੀਡਰ ਹੈਗੇ ਆ, ਇਹਨਾਂ ਤੋਂ ਲੋਕ ਸਮਝਣ ਲੱਗ ਪਏ ਕਿ ਸਾਡੇ ਲਈ ਲੜਾਈ ਨਹੀਂ ਲੜ ਰਹੇ, ਇਹ ਤਾਂ ਲੜਾਈ ਆਪਦੇ ਆਪ ਨੂੰ ਕਿਸ ਤਰੀਕੇ ਨਾਲ ਪਾਵਰ ਵਿੱਚ ਰੱਖਣਾ ਹੈ ਉਹਦੀ ਲੜਾਈ ਲੜ ਰਹੇ ਹੈਗੇ ਆ। ਸੋ ਮੇਰੇ ਹਿਸਾਬ ਨਾਲ ਸਾਹਿਬ ਅੱਜ ਦਾ ਜਿਹੜਾ ਵੋਟਰ ਹੈ ਸਾਡਾ ਬਹੁਤ ਸਿਆਣਾ ਤੇ ਤਜਰਬੇਕਾਰ ਹੋ ਚੁੱਕਿਆ, ਉਹ ਸਾਰੀਆਂ ਚੀਜ਼ਾਂ ਦੇਖਦਾ, ਉਹ ਹਰ ਲੀਡਰ ਦੀ ਜਿਹੜੀ ਉਹਦੀ ਆਪਦੀ ਰੂਪ ਰੇਖਾ ਉਹਨੂੰ ਵੀ ਚੈੱਕ ਕਰਦਾ, ਉਹਦੇ ਵਿੱਚ ਕਿੰਨਾ ਕੁ ਜਜ਼ਬਾ ਹੈਗਾ ਪਾਰਟੀ ਪ੍ਰਤੀ ਔਰ ਸੇਵਾ ਭਾਵਨਾ ਕਿੰਨੀ ਹੈਗੀ ਹੈ ਸਮਾਜ ਪ੍ਰਤੀ, ਇਹ ਸਾਰੀਆਂ ਗੱਲਾਂ ਦੇਖਦੇ ਆ। ਔਰ ਮੈਨੂੰ ਯਕੀਨ ਹੈ ਕਿ ਸਾਡੀ ਕਾਂਗਰਸ ਪਾਰਟੀ ਦੀ ਜਿਹੜੀ ਉਮੀਦਵਾਰ ਹੈ ਬੀਬੀ ਸੁਰਿੰਦਰ ਕੌਰ, ਉਹ ਬੜੇ ਅੱਛੇ ਵੋਟਾਂ ਦੇ ਫਰਕ ਨਾਲ ਜਲੰਧਰ ਵੈਸਟ ਦੀ ਜਿਮਨੀ ਚੋਣ ਜਿੱਤਣਗੇ।
ਸੋ ਇਹ ਸਨ ਕਾਂਗਰਸ ਪਾਰਟੀ ਦੇ ਆਗੂ ਕੈਪਟਨ ਸੰਦੀਪ ਸੰਧੂ। ਤਾਂ ਉਹਨਾਂ ਨੇ ਦੱਸਿਆ ਹੈ ਕਿ ਵੱਡੀ ਜਿੱਤ ਅਸੀਂ ਦਰਜ ਕਰਾਂਗੇ। ਤਾਂ 10 ਜੁਲਾਈ ਨੂੰ ਕਿੰਨਾ ਕੁ ਜਿਹੜਾ ਸਮਰਥਨ ਮਿਲਦਾ ਕਾਂਗਰਸ ਪਾਰਟੀ ਨੂੰ, ਉਹ ਦੇਖਣਾ ਹੋਵੇਗਾ। ਕੈਮਰਾਮੈਨ ਅਤੁਲ ਵਰਮਾ ਦੇ ਨਾਲ ਸਤਨਾਮ ਸਿੰਘ ਮਠੋਈ, on air.